ਇਨਫਰਮੇਸ਼ਨ ਆਈ ਹੈ ਜੀ ਇੱਥੇ ਬਾਜ਼ਾਰ ਦੇ ਵਿੱਚ ਸ਼ਿਵਮੰਦੀ ਦੀ ਦੁਕਾਨ ਦੇ ਬਾਹਰ ਕੋਈ ਉਵਾਈਸਾਇਰ ਹੋਏ ਨੇ ਉਹਦੇ ਸਬੰਧ ਚ ਇਨਵੈਸਟੀਗੇਟ ਕਰ ਰਹੇ ਆ ਜੋ ਵੀ ਗੱਲ ਸਾਹਮਣੇ ਆਉਂਦੀ ਹੈ ਉਹਦੇ ਮੁਤਾਬਕ ਕਾਰਵਾਈ ਕਰ ਰਹੇ ਆ ਤੇ ਅੱਜ ਕਿਹਾ ਜਾਂਦਾ ਕਿ ਕਰੋ ਤਾਂ ਮੈਂ ਕਰਵਾ ਲਵਾਂ ਕਿਸੇ ਵੱਲੋਂ ਵੀ ਕੋਈ ਕਰੋ ਨਹੀਂ ਕੀਤਾ ਕਿ ਉਹ ਆਪਣੀ ਕੰਪਲੇਨ ਲੈ ਕੇ ਆਏ ਉਹਨਾਂ ਦੀ ਕੰਪਲੇਨ ਲੈ ਲਈ ਆ ਔਰ ਜੋ ਵੀ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆਏਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਏ ਸিসিਟੀਵੀ ਦੀ ਕੋਈ ਆਈ ਹੈ ਸিসিਟੀਵੀ ਚੈੱਕ ਕਰ ਰਹੇ ਆ ਦੇਖਦੇ ਆ ਜੋ ਵੀ ਆਏਗਾ ਸਾਹਮਣੇ ਫਿਰ ਦੱਸਦੇ ਆ ਸਰਦਾਰ ਕੀ ਕਰ ਗਈ ਤਰ ਤੋ ਜੋ ਵੀ ਉਹ ਕੰਪਲੇਂਟ ਦੇਣ ਕਿ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਉਹ ਕਹਿੰਦੇ ਕਿ ਕੰਪਲੇਂਟ ਜਿਹੜੀ 3 ਮਹੀਨੇ ਪਹਿਲਾਂ ਵੀ ਦਿੱਤੀ ਹੋਈ ਹੈ ਥ੍ਰੈਟ ਇਹਨਾਂ ਨੂੰ 10 ਵਾਰੀ ਆਇਆ ਹੋਇਆ ਹੈ ਜਿਹੜੀ 3 ਮਹੀਨੇ ਦੀ ਗੱਲ ਕਰ ਰਹੇ ਆ ਕੰਪਲੇਂਟ ਦੀ ਉਹਦੇ ਵਿੱਚ ਆਲਰੇਡੀ ਐਫ ਆਈ ਆਰ ਦਰਜ ਹੈ ਉਸੇ ਦੋਸ਼ੀ ਨਾਮ ਦੇ ਉਹਨੇ ਦੋਸ਼ੀ ਅਰੈਸਟ ਵੀ ਨਹੀਂ ਦੋਸ਼ੀ ਅਰੈਸਟ ਵੀ ਨਹੀਂ ਜੀ ਪਰ ਉਹਨਾਂ ਥ੍ਰੈਟ ਤੇ ਕਹਿੰਦੇ ਜੀਵਨ ਖੋਜੀ ਲਵਾ ਰਹੇ ਇਹਦੇ ਬਾਰੇ ਨਹੀਂ ਮੈਨੂੰ ਉਹਨਾਂ ਨੇ ਕਲੀਅਰ ਕੀਤਾ ਜੇ ਕੁਝ ਵੀ ਤੁਸੀਂ ਦੱਸਿਆ ਉਹਨਾਂ ਨੇ ਕੰਪਲੇਂਟ ਵਿੱਚ ਵੀ ਇਹਨਾਂ ਨੇ ਲਿਖਿਆ ਹੋਇਆ ਉਹ ਤੁਸੀਂ ਦੱਸ ਰਹੇ ਮੈਨੂੰ ਉਹਨਾਂ ਨੇ ਨਹੀਂ ਦੱਸਿਆ ਕੁਝ ਅਜ ਕੱਲ ਲੋਕੇ ਇੱਕ ਬਾਜ਼ਾਰ ਬੰਦ ਕਰਨ ਦੀ ਇੱਕ ਗੱਲ ਕੀਤੀ ਸੀ ਨਹੀਂ ਮੇਰੇ ਨਾਲ ਨਹੀਂ ਅਜੇ ਤੱਕ ਕਿਸੇ ਨੇ ਕੋਈ ਅਜਿਹੀ ਗੱਲ ਕੀਤੀ ਮੈਨੂੰ ਤਾਂ ਉਹ ਦੱਸ ਕੇ ਗਏ ਨੇ ਕਿ ਕੀ ਸਾਡੇ ਪੀ ਅਸੀਂ ਕੋਈ ਗਸ਼ਤ ਵਗੈਰਾ ਦੀ ਗੱਲ ਕਰ ਰਹੇ ਸੀ ਉਹ ਮੈਂ ਉਹਨਾਂ ਨੂੰ ਪੂਰਾ ਦੱਸਿਆ ਹੈ ਕਿ ਸਾਡੀ 24 ਆਵਰ ਗਸ਼ਤ ਹੈਗੀ ਬਾਜ਼ਾਰ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਬਾਜ਼ਾਰ ਬੰਦ ਵਾਲੀ ਕੋਈ ਗੱਲ ਨਹੀਂ ਹਾਂਜੀ ਜਿਹੜੇ ਆਏ ਐ ਸ਼ਾਤੇ ਉਹ ਕਦੇ ਤੇ ਆਏ ਔਰ ਕਿੰਨੀ ਥੇੜਪਰ ਲੱਗੇ ਇਹ ਕੀ ਇਹ ਤਾਂ ਮੋਟਰਸਾਈਕਲ ਦੀ ਸਮਾਂ ਹੈਂਟਰ ਮੋਟਰਸਾਈਕਲ ਨੰਬਰ 11 ਉਹ ਬੰਦੇ ਨੇ ਦੋ ਜਣੇ ਗਏ ਦੋ ਜਣੇ 7 ਵਜੇ ਚੌਥੀ ਮਿੰਟ ਦਾ ਟਾਈਮ ਹੈ ਭਾਈ ਮੈਨੂੰ ਪਤਾ ਹੀ ਨਹੀਂ ਕਿਹਦੇ ਨਾਮ ਤੇ ਦੁਕਾਨ ਚੱਲਦੀ ਹੈ ਕੋਈ ਜਰਕ ਨਹੀਂ ਆਇਆ ਸਿਰ ਲਫਾਂ ਲੱਗੀਆਂ ਭਾਈ ਉਹ ਆਪ ਆਪ ਆਉਂਨੇ ਕਿਹਾ ਦੋ ਮਹੀਨੇ ਪਹਿਲਾਂ ਉਹਨੇ ਕਿਹਾ ਸੀ ਅਟੈਕ ਕਰਨਾ ਤੁਹਾਡੇ ਤੇ ਅਟੈਕ ਕਰਨਾ ਰੱਟ ਲਿਆ ਦੋ ਮਹੀਨੇ ਉਹਨੇ ਕਰ ਲਏ ਨਹੀਂ ਤੇ ਚੱਲੇ ਨੇ ਤਿੰਨ ਮਹੀਨੇ ਚੱਲੇ ਉਹਨੇ ਕੰਮ ਕੀ ਹੋ ਗਿਆ ਭਾਈ ਉਥੇ ਕੋਈ ਕਾਰਵਾਈ ਨਹੀਂ ਨਾ ਇੱਥੇ ਨਾਕਾ ਵੀ ਯਾਰ ਵੇਖੋ ਮੀਨ ਬਜ਼ਾਰ ਹੈ ਡੇਰਾ ਬਾਬਾ ਨਾ ਮੀਨ ਬਜ਼ਾਰ ਇੱਥੇ ਕੋਈ ਗਸ਼ਤ ਨਹੀਂ ਆਈ ਬੋਲਸੇ ਨਹੀਂ ਪੁੱਛੀ ਕੀ ਕਰਛਿਆ ਬਰਖਾ ਨੋ ਨ ਕੀ ਗੱਡੀ ਦੀ ਦੁਕਾਨ ਹੈ ਕਿਸ ਨਾਂ ਦੀ ਦੁਕਾਨ ਹੈ ਸਾਰੇ ਵੀ ਸਾਰੇ ਭਾਈ ਛੋਟੀ ਜੀ ਦੁਕਾਨ ਹੈ ਕਿਦੇ ਨਾਂ ਦੀ ਦੁਕਾਨ ਹੈ ਮੈਂ ਨੋਟਬੁੱਕ ਪਾਲਣਡੇ ਆਈ ਸੋ ਇਹ ਚੱਪਛਾਣਾ ਜੀ ਮੀਨ 50 ਜੀ ਤਾਂ ਬੰਦਾ ਤੋਂ ਨਹੀਂ ਦੇ ਸਕਦਾ ਥੋੜੇ ਪਿੱਛੇ ਦੂਜੀ ਨਾਕਾ ਲੱਗਾ ਥਾਣੇ ਕਰਦੇ ਤਾਂ ਪਤਾ ਹਰਾ ਦੇ ਦਿੰਦੇ ਆਹ ਜਿਹੜਾ ਚ ਗੱਡੀ 6 ਗੁਡੀਆਂ ਰੱਖ ਲਈ ਆਂ ਸਾਡੀ ਗੱਡੀ ਚੈਕਿੰਗ ਹੋਈ ਦੀ ਐ ਤੇ ਚ ਗੱਡੂ ਰੱਖਿਆ ਨੇ ਇਥੇ ਭੈ ਜੀ ਤੁਮ ਗਿਆਉਂਦੇ ਕੋਈ ਚੱਕੀ ਨਹੀਂ ਜਾਂਦਾ ਕੋਈ ਗੱਲ ਨਹੀਂ ਇਹ ਕੋਣ ਕਰ ਬੰਦੇ ਕਰਦੇ ਮਾਰ ਰਹੇ ਹਾਂ ਮਾਰ ਬੜੀ ਪਰ ਆ ਤਿੰਨ ਮਿੰਟ ਹੋ ਜਾਨਾ ਭਾਈ ਹੁਣ ਬੋਲੀਵੋਡ ਦੀ ਅਫਸਰਾਂ ਨੇ ਕੀ ਦੱਸਣਾ ਹੈ ਤਿੰਨ ਮਿੰਟ ਵੀ ਬੜੇ ਹੋਣੇ ਗੋਲੀ ਮਾਰ ਕੇ ਅਫਸਰਾਂ ਨੇ ਕੀ ਲੰਨਾ ਹੈ ਬਾਅਦ ਵਿੱਚ ਮੈਨੂੰ ਦੱਸੋ ਕੀ ਗੱਲ ਹੋਈ ਇਹ ਕਹਿੰਦੀ ਇਹ ਗੋਲੀ ਮਾਰ ਕੇ ਇਹਨਾਂ ਦੁਕਾਨ ਦੇ ਹਾਡੀ ਦੇ ਮਾਲ ਨੂੰ ਨਹੀਂ ਆਤਾ ਅਦਾ ਕਰਾਇਆ ਅੱਦੇ ਦੇਣਾ ਵਾਗਾ ਹੋ ਗਿਆ ਹੁਣ ਕਿਦੋਂ ਆਈ ਹੈ ਭਾਈ ਜੀ ਕਿੰਨਾ ਟਾਈਮ ਪਹਿਲਾਂ ਆਈ ਹੈ ਭਾਈ ਜੀ ਬੋਲ ਸ ਕਿੰਨੇ ਟਾਈਮ ਪਹਿਲਾਂ ਬੋਲੀ ਜੀ ਮੇਰੀ ਗੱਲ ਸੁਣਾ ਇੰਨੀ ਤਿੰਨ ਤਿੰਨ ਮਹੀਨੇ ਹੋ ਗਏ ਧਮਕੀਆਂ ਆਉਂਦੀਆਂ ਉਹਨੂੰ ਲੋੜੀ ਕਦੋਂ ਚੱਲੀ ਹੈ ਪੂਰੀ ਅੱਧਾ ਕਿੰਨਾ ਆਇਆ ਭਾਈ ਜੀ ਅੱਛਾ ਤੇ ਸਈ ਘਰ ਬੈਠੇ ਆ ਆਪਣੇ ਏਨਜੋਇਮੈਂਟ ਲੋੜੀ ਅੱਜ ਬਚਾਵਾ ਬਹੁਤ ਕੰਮ ਹੋਇਆ ਮੈਂ ਬਚਾਅ ਚਲੋਗੇ ਰ ਅੱਧੀ ਕਿਸਮਤ ਆਈ ਬਚ ਗਏ ਹੂੰ ਕੋਈ ਥ੍ਰੈਟ ਆਇਆ ਹੋਇਆ ਸੀ ਪਹਿਲਾਂ ਤੁਹਾਨੂੰ ਬੱਟੀਆਂ ਦੇ ਮਹੀਨੇ ਹੋਏ ਭਾਈ ਕੋਈ ਸਕਿਉਰਿਟੀ ਇੰਦੀ ਕੋਈ ਗੱਲ ਨਹੀਂ ਬਾਤ ਨਹੀਂ ਹੂੰ ਕਿਹੜੀ ਦੁਕਾਨ ਹੈ ਜਨਾਬਾ ਆਹ ਵੇਖੋ ਭਾਈ ਦੁਕਾਨ ਦਾ ਬੋੜਾ ਲੱਗਾ ਸਾਹਮਣੇ ਮਾਰੇ ਜਾਂਦੀ ਹੈ ਤੇਨ